ਇਹਨੂੰ ਕਹਿੰਦੇ ਰੋਲ ਔਨ ਇੱਤਰ। ਇਹ ਦੇਖੋ, ਇਹ ਪੈਕ ਛੋਟਾ ਆ ਪਰ ਇਹਦਾ ਕੰਮ ਬਹੁਤ ਵੱਡਾ। ਹੁਣ ਇਹ ਆਪਾਂ ਲਾ ਲਿਆ ਨਾ, ਇਹ ਦੇਖੋ, ਇਹ ਆਪਾਂ ਇੱਤਰ ਲਾ ਲਿਆ, ਇਹਦੀ ਦੋ ਦਿਨ ਫਰੈਗਨੈਂਸ ਨਹੀਂ ਜਾਊਗੀ।
ਓਕੇ ਵੀਰੇ। ਹਾਂਜੀ। ਕਿੰਨੇ ਦਾ ਇਹ?
ਸਿਰਫ ਪੰਜਾਹ ਰੁਪਏ ਦਾ।
ਓਕੇ ਬਾਈ। ਵੈਸੇ ਤਾਂ ਮਹਿੰਗਾ ਨਾ ਇਹ?
ਔਰ ਦੁਬਈ, ਹਾਂ, ਉਹਦਾ ਮਾਰਕੀਟ 'ਚ ਬਹੁਤ ਮਹਿੰਗਾ ਆ।
ਓਕੇ ਬਾਈ।
ਦੱਸੋ ਪਹਿਲੇ ਪੈਂਤੀ ਤੱਕ
ਪੂਰੀ ਐਂਡ ਗੱਲਬਾਤ।
ਆ ਇੱਕ ਸੌ ਛੱਬੀ ਰੁਪਏ।
ਓਕੇ ਵੀਰੇ।
ਆਓ ਤੁਹਾਨੂੰ ਨਾਲ ਦੀ ਦੁਕਾਨ 'ਚ ਨਿਗਾਹ ਪਾਵਾਂ।
ਆ ਨਾਲ ਦੇ ਵੀ ਤੁਹਾਨੂੰ ਦਿਖਾ ਦਿਓ ਚਾਰ ਆਈਟਮਾਂ ਉੱਧਰ ਵੀ ਪੱਟੀ ਉਹਨਾਂ ਵਾਲੇ।
ਇਹ ਭਰਾ ਆਇਆ ਸਾਡਾ, ਰੇਟ ਦੱਸ ਕਿੱਦਾਂ ਦੇ ਆਪਣੇ।
ਬਹੁਤ ਜੈਨੂਅਨ ਆ ਜੀ। ਸਮਾਨ ਲੈਣ ਇੱਥੇ ਹੀ ਆਉਂਦਾ ਰੈਗੂਲਰ ਮੈਂ, ਨਾਲੇ ਸਸਤੇ ਮਿਲਦੇ ਆ, ਇਹਦੇ ਨਾਲ ਸਸਤਾ ਕਿਤੇ ਹੈ ਹੀ ਨਹੀਂ।
ਸਮਾਨ ਵਧੀਆ ਹੁੰਦਾ ਸਾਰਾ?
ਓਕੇ ਰਿਪੋਰਟ ਜੀ।
ਉਹ ਪਾਊਡਰ ਹੈ ਨਾ, ਕਿੱਡਾ ਵੱਡਾ ਪਾਊਡਰ ਹੈ। ਐਮ ਆਰ ਪੀ ਕਿੰਨੀ ਹੈ? ਇੱਕ ਸੌ ਪੱਚੀ ਰੁਪਏ, ਚੌਵੀ 'ਚ ਬਣਿਆ, ਤਿੰਨ ਸਾਲ ਵੈਲਿਡ ਹੈ।
ਓਕੇ ਵੀਰੇ।
ਕਿੰਨੇ ਦਾ ਪੈਣਾ? ਛੱਤੀ ਰੁਪਏ ਦਾ। ਵੈਕਸ ਪਈ ਹੈ, ਇਹ ਵੈਕਸ ਦਾ ਡੱਬਾ ਕਿੰਨੇ ਦਾ?
ਹਾਂਜੀ ਵੀਰੇ।
ਪੰਤਾਲੀ ਰੁਪਏ ਦਾ ਡੱਬਾ।
ਵੈਕਸ ਦਾ।
ਸਰ ਇਹ ਕਲੀਨਜ਼ਿੰਗ ਮਿਲਕ ਆ,
ਹਾਂ
ਇੱਕ ਸੌ ਅੱਸੀ ਰੁਪਏ ਐਮ ਆਰ ਪੀ, ਕਿੰਨੇ ਦਾ ਪੈਣਾ?
ਹਾਂਜੀ ਬਾਈ।
ਪਚਵੰਜਾ ਰੁਪਏ ਦਾ।
ਓਕੇ ਵੀਰੇ।
ਫਰੈਸ਼ ਰੇਟ ਦਾ ਮਾਲ ਹੋਏਗਾ।
ਓਕੇ ਬਾਈ।
ਇਹ ਦੁਬਈ ਦਾ ਇੱਤਰ ਹੈ।
ਓਕੇ ਓਕੇ
ਇਹ ਦੇਖੋ, ਉਸ ਤਰ੍ਹਾਂ ਦਾ ਡੀਓ ਆਇਆ
ਓਕੇ ਬਾਈ।
ਤੇ ਸਾਢੇ ਚਾਰ ਸੌ ਰੁਪਏ ਪੈਕ ਤੇ ਰੇਟ ਹੈ, ਹਨਾ?
ਓਕੇ ਵੀਰੇ।
ਔਰ ਪੈਂਦਾ ਕਿੰਨੇ ਦਾ? ਦੋ ਸੌ ਦੇ ਦੋ ਪੀਸ।
ਹਾਂ।
ਹੁਣ ਇਹ ਰੂਮ ਫਰੈਸ਼ਨਰ ਦਾ ਟੋਪੀ ਸੱਤਰ ਰੁਪਏ।
ਓਕੇ, ਠੀਕ ਆ ਵੀਰੇ।
ਠੀਕ ਹੈ ਜੀ। ਇਹ ਦੇਖੋ, ਗਾਹਕ ਜਿਹੜਾ ਵੀ ਆਂਦਾ, ਗਾਹਕ ਪਹਿਲੇ ਇਹੀ ਕਹਿੰਦਾ ਸਾਨੂੰ ਮਿੰਨੀ ਲਿਪਸਟਿਕ ਚਾਹੀਦੀ।
ਓਕੇ ਵੀਰੇ।
ਇਹ ਦੇਖੋ, ਇਹ ਮਿੰਨੀ ਲਿਪਸਟਿਕ ਹੈ, ਫੁੱਲ ਕਲਰ ਹੋਣਗੇ, ਦਸ ਰੁਪਏ, ਸਿਰਫ ਦਸ ਰੁਪਏ ਦੀ ਪੈਣੀ ਹੈ।
ਠੀਕ ਆ ਭਰਾ।
ਚੈੱਕ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡ 'ਤੇ ਖੜ੍ਹੇ ਆ ਸਾਗਰ ਬਾਈ ਕੋਲੇ, ਨਵਾਂ ਸਮਾਨ ਆਇਆ ਹੋਰ ਕੰਪਨੀ ਦਾ ਸਮਾਨ ਤੇ ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਪੂਰਾ ਗਰੰਟੀ ਵਿੱਚ ਪੱਕਾ ਬਿੱਲ ਨਾਲ ਮਿਲੂ। ਵੀਡੀਓ ਨਾਲ ਬਣੇ ਰਹੋ, ਤੁਹਾਡੀ ਕੰਮ ਦੀ ਵੀਡੀਓ।
ਇਹ ਦੇਖੋ, ਇਹ ਕਿੰਨੇ ਦੀ ਪੈਣੀ? ਪੈਂਤੀ ਰੁਪਏ, ਡੇਢ ਸੌ ਰੁਪਏ ਐਮ ਆਰ ਪੀ।
ਠੀਕ ਆ ਵੀਰੇ। ਮੋਟੀ ਪੱਟੀ ਉਹਨਾਂ ਵਾਲੇ।
ਇਹ ਭਰਾ ਆਇਆ ਸਾਡਾ, ਰੇਟ ਦੱਸ ਕਿੱਦਾਂ ਦੇ ਆਪਣੇ।
ਬਹੁਤ ਜੈਨੂਅਨ ਆ ਜੀ। ਸਮਾਨ ਲੈਣ ਇੱਥੇ ਹੀ ਆਉਂਦਾ ਰੈਗੂਲਰ ਮੈਂ, ਨਾਲੇ ਸਸਤੇ ਮਿਲਦੇ ਆ, ਇਹਦੇ ਨਾਲ ਸਸਤਾ ਕਿਤੇ ਹੈ ਹੀ ਨਹੀਂ।
ਸਮਾਨ ਵਧੀਆ ਹੁੰਦਾ ਸਾਰਾ?
ਓਕੇ ਰਿਪੋਰਟ ਜੀ ਪੂਰਾ। ਪੰਜਾਹ ਵਾਰੀ ਆ ਗਿਆ ਮੈਂ।
ਠੀਕ ਆ ਵੀਰੇ।
ਇਹ ਬੰਦਾ ਨਾ ਨਾ ਕਰਦੇ ਹਫਤੇ 'ਚ ਇੱਕ ਗੇੜਾ ਪੱਕਾ ਹੁੰਦਾ। ਉਹ ਪਾਊਡਰ ਹੈ ਨਾ, ਕਿੱਡਾ ਵੱਡਾ ਪਾਊਡਰ ਹੈ। ਐਮ ਆਰ ਪੀ ਕਿੰਨੀ ਹੈ? ਇੱਕ ਸੌ ਪੱਚੀ ਰੁਪਏ, ਚੌਵੀ 'ਚ ਬਣਿਆ, ਤਿੰਨ ਸਾਲ ਵੈਲਿਡ ਹੈ।
ਓਕੇ ਵੀਰੇ।
ਕਿੰਨੇ ਦਾ ਪੈਣਾ? ਛੱਤੀ ਰੁਪਏ ਦਾ, ਛੱਤੀ ਓਨਲੀ।
ਬੱਲੇ ਭਰਾ, ਚੱਕੀ ਜਾਂਦਾ ਸਾਗਰ ਫੱਟੇ।
ਡੈਨਵਰ ਹੈ, ਇੱਕ ਸੌ ਛੱਬੀ ਰੁਪਏ।
ਓਕੇ ਵੀਰੇ।
ਆਓ ਤੁਹਾਨੂੰ ਨਾਲ ਦੀ ਦੁਕਾਨ 'ਚ ਨਿਗਾਹ ਪਾਵਾਂ।
ਆ ਨਾਲ ਦੇ ਵੀ ਤੁਹਾਨੂੰ ਦਿਖਾ ਦਿਓ ਚਾਰ ਆਈਟਮਾਂ ਉੱਧਰ ਵੀ। ਹਾਂ ਬਾਈ, ਆ ਉੱਪਰ ਨੰਬਰ ਨੰਬਰ ਲਿਖਿਆ ਦੇਖ ਲਓ, ਕਮੈਂਟਾਂ 'ਚ ਲਿਖਿਆ ਹੋਇਆ ਸਾਗਰ ਕਾਸਮੈਟਿਕ।
ਇਹ ਦੇਖੋ, ਸਾਰੀ ਵੈਕਸ ਪਈ ਹੈ।
ਹਾਂਜੀ ਵੀਰੇ।
ਇਹ ਵੈਕਸ ਦਾ ਡੱਬਾ ਕਿੰਨੇ ਦਾ? ਪੰਤਾਲੀ ਰੁਪਏ ਦਾ ਡੱਬਾ, ਸਿਰਫ ਪੰਤਾਲੀ ਰੁਪੀਸ ਓਨਲੀ।
ਵੈਕਸ ਦਾ। ਉਹ ਕਿੰਨੇ ਕੁ ਦਾ ਹੁੰਦਾ ਇਹ?
ਉੱਦਾਂ ਡੇਢ ਸੌ ਰੁਪਏ ਸੇਲ ਹੁੰਦੀ ਹੈ। ਇਹ ਦੇਖੋ, ਇਹ ਰੋਜ਼ ਵਾਟਰ ਹੈ, ਇਹ ਵਾਈਟ ਹੈ, ਇਹ ਪਿੰਕ ਹੈ, ਪੰਜ ਪੰਜ ਰੁਪਏ ਦਾ ਪੈਂਦਾ, ਪੈਂਹਠ ਰੁਪਏ ਐਮ ਆਰ ਪੀ ਹੈ।
ਓਕੇ ਵੀਰੇ।
ਆ ਹੁਣੀ ਆਪਾਂ ਵੀਡੀਓ ਬਣਾ ਰਹੇ, ਹੁਣੀ ਲੱਥਿਆ। ਇਹ ਕਲੀਨਜ਼ਿੰਗ ਮਿਲਕ ਆ,
ਹਾਂ
ਇੱਕ ਸੌ ਅੱਸੀ ਰੁਪਏ ਐਮ ਆਰ ਪੀ।
ਹਾਂਜੀ ਬਾਈ।
ਕਿੰਨੇ ਦਾ ਪੈਣਾ? ਪਚਵੰਜਾ ਰੁਪਏ ਦਾ।
ਓਕੇ ਵੀਰੇ।
ਫਰੈਸ਼ ਰੇਟ ਦਾ ਮਾਲ ਹੋਏਗਾ।
ਓਕੇ ਬਾਈ।
ਦੱਸੋ ਪਹਿਲੇ ਪੈਂਦੀ ਤੱਕ
ਪੂਰੀ ਐਂਡ ਗੱਲਬਾਤ।
ਆ ਜਾਓ।
ਹਮ, ਤੇ ਬਾਕੀ
ਇਹ ਦੇਖੋ, ਇਹ ਇਤਰ ਆਏ ਆ,
ਓਕੇ ਵੀਰੇ।
ਪੂਰਾ ਡੱਬਾ ਭਰਿਆ ਪਿਆ, ਜਿੰਨਾ ਮਰਜ਼ੀ ਮਾਲ ਚੱਕੋ।
ਓਕੇ ਵੀਰੇ।
ਇਹਨੂੰ ਕਹਿੰਦੇ ਰੋਲ ਔਨ ਇਤਰ।
ਓਕੇ ਬਾਈ।
ਇਹ ਦੁਬਈ ਦਾ ਇਤਰ ਹੈ, ਠੀਕ ਹੈ ਜੀ।
ਓਕੇ ਓਕੇ।
ਇਹ ਦੇਖੋ, ਇਹ ਪੈਕ ਛੋਟਾ ਆ ਪਰ ਇਹਦਾ ਕੰਮ ਬਹੁਤ ਵੱਡਾ। ਹੁਣ ਇਹ ਆਪਾਂ ਲਾ ਲਿਆ ਨਾ, ਇਹ ਦੇਖੋ, ਇਹ ਆਪਾਂ ਇਤਰ ਲਾ ਲਿਆ, ਇਹਦੀ ਦੋ ਦਿਨ ਫਰੈਗਨੈਂਸ ਨਹੀਂ ਜਾਊਗੀ।
ਓਕੇ ਵੀਰੇ। ਹਾਂਜੀ। ਕਿੰਨੇ ਦਾ ਇਹ?
ਸਿਰਫ ਪੰਜਾਹ ਰੁਪਏ ਦਾ।
ਓਕੇ ਬਾਈ। ਵੈਸੇ ਤਾਂ ਮਹਿੰਗਾ ਨਾ ਇਹ?
ਔਰ ਦੁਬਈ, ਹਾਂ, ਉਹਦਾ ਮਾਰਕੀਟ 'ਚ ਬਹੁਤ ਮਹਿੰਗਾ ਆ, ਤੁਹਾਨੂੰ ਸਿਰਫ ਪੰਜਾਹ ਰੁਪਏ ਦਾ ਪੀਸ।
ਓਕੇ ਵੀਰੇ।
ਇਹਦੇ ਵਿੱਚ ਫਲੇਵਰ ਹੈ, ਤੀਹ ਤਰ੍ਹਾਂ ਦੇ ਫਲੇਵਰ ਹੈ, ਗਾਹਕ ਦੀ ਆਪਣੀ ਚੁਆਇਸ ਹੈ, ਹਨਾ।
ਕੀ ਤਰ੍ਹਾਂ? ਹਾਂ, ਇਹ ਤਾਂ ਹੈ।
ਇਹ ਡੀਓ ਵਗੈਰਾ ਉਹ, ਇਹ ਦੇਖੋ, ਉਸ ਤਰ੍ਹਾਂ ਦਾ ਡੀਓ ਆ
ਓਕੇ ਬਾਈ।
ਤੇ ਸਾਢੇ ਚਾਰ ਸੌ ਰੁਪਏ ਪੈਕ ਤੇ ਰੇਟ ਹੈ, ਹਨਾ।
ਓਕੇ ਵੀਰੇ।
ਔਰ ਪੈਂਦਾ ਕਿੰਨੇ ਦਾ? ਦੋ ਸੌ ਦੇ ਦੋ piece, buy one get one.
Okay.
ਜੇ ਤੁਸੀਂ ਪੈਕ ਲਾ ਪੈਕਿੰਗ ਤੇ ਐਮ ਆਰ ਪੀ ਦੇਖੋ ਤਾਂ ਵੀ ਪਚਵੰਜਾ ਲੈਸ ਬਣਦੀ ਹੈ।
ਹਾਂਜੀ।
ਜੇ ਤੁਸੀਂ ਇੱਕ ਨਾ ਇੱਕ ਫ੍ਰੀ ਲਓ ਫਿਰ ਤਾਂ ਹੋਰ ਹੀ ਜ਼ਿਆਦਾ ਸਸਤਾ, ਹਨਾ।
ਹਾਂ, ਫਿਰ ਤਾਂ ਵੱਧ ਬਣਦਾ।
ਇਹ ਦੇਖੋ, ਇਹ ਸਾਰੀਆਂ ਲਿਪਸਟਿਕਾਂ ਦੇ ਢੇਰ ਲੱਗੇ ਪਏ ਆ। ਇਹ ਦੇਖੋ, ਇਹ ਬਲੀਚ ਹੈ, ਪਚੱਤਰ ਰੁਪਏ ਐਮ ਆਰ ਪੀ ਹੈ, ਅਠਾਰਾਂ ਰੁਪਏ ਦੀ ਪੈਣੀ।
ਹਾਂ, ਇਹ ਤਾਂ ਹੈ ਵੀਰੇ। ਹਾਂਜੀ। ਓਕੇ, ਇਹ ਆਪਾਂ ਪਹਿਲਾਂ ਵੀ ਦਿਖਾਈਆਂ ਨੇ ਚੀਜ਼ਾਂ।
ਇਹ ਪਹਿਲਾਂ ਦਿਖਾਈਆਂ, ਬਟ ਕੀ ਹੁੰਦਾ ਹੈ, ਕਈ ਵਾਰੀ ਕੋਈ ਬੰਦਾ ਨਵੀਂ ਵੀਡੀਓ ਦੇਖਦਾ, ਹਨਾ।
ਹਾਂ ਹਾਂ।
ਹੁਣ ਇਹ ਰੂਮ ਫਰੈਸ਼ਨਰ ਆ ਟੋਬੀ ਸੱਤਰ ਰੁਪਏ, ਠੀਕ ਹੈ ਜੀ।
ਓਕੇ, ਠੀਕ ਆ ਵੀਰੇ।
ਇਹ ਦੇਖੋ, ਗਾਹਕ ਜਿਹੜਾ ਵੀ ਆਂਦਾ, ਗਾਹਕ ਪਹਿਲੇ ਇਹੀ ਕਹਿੰਦਾ ਸਾਨੂੰ ਮਿੰਨੀ ਲਿਪਸਟਿਕ ਚਾਹੀਦੀ ਹੈ।
ਓਕੇ ਵੀਰੇ।
ਇਹ ਦੇਖੋ, ਇਹ ਮਿੰਨੀ ਲਿਪਸਟਿਕ ਹੈ, ਫੁੱਲ ਕਲਰ ਹੋਣਗੇ, ਦਸ ਰੁਪਏ, ਸਿਰਫ ਦਸ ਰੁਪਏ ਦੀ ਪੈਣੀ ਹੈ।
ਠੀਕ ਆ ਵੀਰੇ।
ਚੈੱਕ ਕਰੋ ਖੋਲ ਕੇ, ਆ ਦੇਖ ਲਓ ਕਿੰਨਾ ਖਲਾਰਾ ਪਿਆ।
ਆਹ ਦੇਖ ਲਓ, ਬਾਕੀ ਕਸਟਮਰ ਹੁਣ ਥੋੜ੍ਹਾ ਜਿਹਾ ਹੋਇਆ ਮਾੜਾ ਜਿਹਾ, ਪਹਿਲਾਂ ਤਾਂ ਸਵੇਰ ਦੀ ਭੀੜ ਲੱਗੀ ਸੀ।
ਆ ਚੈੱਕ ਕਰੋ, ਫੁੱਲ ਸ਼ੇਡ ਹੋਣਗੇ। ਕਿੰਨੇ ਦੀ ਪੈਣੀ ਹੈ?
ਓਕੇ।
ਦਸ ਰੁਪਏ ਦੀ।